ਹਲਕਾ ਮਜੀਠਾ ਦੇ ਪਿੰਡ ਸੋਹੀਆਂ ਕਲਾਂ ਤੋਂ ਕਾਂਗਰਸ ਤੇ ਅਕਾਲੀ ਦਲ ਨੂੰ ਝਟਕਾ। ਉੱਘੇ ਸਮਾਜ ਸੇਵਕ ਸੁਖਵਿੰਦਰ ਸਿੰਘ ਸੋਹੀ ਸੈਂਕੜੇ ਸਮਰਥਕਾਂ ਸਮੇਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਹਲਕਾ ਇੰਚਾਰਜ ਜੱਗਾ ਮਜੀਠੀਆ ਦੀ ਅਗਵਾਈ ਹੇਠ ਆਪ 'ਚੋਂ ਸ਼ਾਮਲ। ਸੈਂਕੜੇ ਸਮਰਥਕਾਂ ਸਮੇਤ ਪਾਰਟੀ 'ਚੋਂ ਸ਼ਾਮਲ ਹੋਣ ਤੇ ਮੰਤਰੀ ਧਾਲੀਵਾਲ ਅਤੇ ਜੱਗਾ ਮਜੀਠੀਆ ਨੇ ਸੁਖਵਿੰਦਰ ਸਿੰਘ ਸੋਹੀ ਦਾ ਭਰਵਾਂ ਸਵਾਗਤ ਕੀਤਾ ਅਤੇ ਪਿੰਡ ਸੋਹੀਆਂ ਕਲਾਂ ਦੇ ਅਧੂਰੇ ਕੰਮ ਪੂਰੇ ਕਰਨ ਲਈ 10 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ। ਅੱਗੇ ਵੇਖੋ Daily News ਹੁਣ ਤੱਕ ਤੇ ਪੂਰੀ ਖਬਰ।
ਭਲੀ ਭਾਂਤ ਜਾਣੂ ਹੋ ਕਿ ਬਾਈਪਾਸ ਤੋਂ ਲੈ ਕੇ ਤੇ ਫਤਿਹਗੜ੍ਹ ਚੂੜੀਆਂ ਤੱਕ ਸੜਕ ਕਦੀ ਨਹੀਂ ਸੀ ਬਣੀ। ਟੋਏ ਟਿੱਬੇ, ਸਾਡੇ ਪਿੰਡ ਦੇ ਇਨਸਾਨਾਂ ਦੀ ਵੀ ਮੌਤ ਹੋਈ ਐਕਸੀਡੈਂਟ ਦੇ ਰਾਹੀਂ, ਹੋਰ ਪਿੰਡਾਂ ਦੇ ਵੀ ਬਹੁਤ ਸਾਰੇ ਨੌਜਵਾਨ, ਉੱਥੋਂ ਦੇ ਇਨਸਾਨ, ਉੱਥੋਂ ਦੇ ਵਿਅਕਤੀ, ਉੱਥੋਂ ਦੇ ਜਿਹੜੇ ਬਸ਼ਿੰਦੇ ਆ, ਉਹ ਐਕਸੀਡੈਂਟ ਦੀ ਭੇਟ ਚੜ੍ਹਦੇ ਰਹੇ ਆ। ਕਿਸੇ ਵੱਡੇ ਸ਼ਕਤੀਸ਼ਾਲੀ ਨਾਂ ਨੂੰ ਯਾਦ ਰੱਖ। ਭੱਟੀ ਸਾਹਿਬ ਨੇ ਕਿਹਾ ਵੀ ਜਦੋਂ ਵੀ ਆਪਰੇਸ਼ਨ ਥੀਏਟਰ ਤੋਂ ਮਾਤਾ ਜੀ ਹੋਣਾਂ ਨੂੰ ਡਾਕਟਰਾਂ ਨੇ ਮੈਨੂੰ ਹਰੀ ਝੰਡੀ ਦੇ ਦਿੱਤੀ ਕਿ ਤੁਸੀਂ ਜਾ ਸਕਦੇ ਹੋ, ਮੈਂ ਸੋਹੀਆਂ ਕਲਾਂ ਦੀ ਸੰਗਤ ਦੇ
ਲੱਖ ਰੁਪਈਆ ਮੈਂ ਆਪਣੀ ਜੇਬ ਚੋਂ ਦਾਂਗਾ ਜੀ।
ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਣ ਵਾਸਤੇ ਜਾ ਰਿਹਾ ਵਾ। ਸਰਦਾਰ ਸੁਖਵਿੰਦਰ ਸਿੰਘ ਜੀ ਸੋਹੀ ਸਾਹਿਬ, ਜੋ ਸਾਡੇ ਬੜੇ ਪੁਰਾਣੇ ਮਿੱਤਰ ਨੇ, ਧਾਲੀਵਾਲ ਸਾਹਿਬ ਨਾਲ ਉਹਨਾਂ ਦਾ ਬਹੁਤ ਪ੍ਰੇਮ ਹੈ। ਸਾਡੇ ਗੁਰੂ ਰੰਧਾਵਾ ਜੀ ਬਹੁਤ ਸਾਡੇ ਸਤਿਕਾਰਯੋਗ ਨੇ। ਜਿੰਨੀ ਵੀ ਸੋਹੀਆਂ ਦੀ ਸਾਧ ਸੰਗਤ ਆਈ ਆ, ਆਪਣਾ ਕੀਮਤੀ ਟਾਈਮ ਕੱਢ ਕੇ ਆਏ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਹਾਨੂੰ ਦਿਲੋਂ ਸਲੂਟ ਆ।
ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਜੀ ਆਇਆਂ ਕਹਿਣ ਲਈ, ਸ਼ਾਮਲ ਹੋਣ ਦੇ ਲਈ, ਕਰਵਾਉਣ ਦੇ ਲਈ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਕੈਬਨਿਟ ਮੰਤਰੀ ਪੰਜਾਬ, ਸਰਦਾਰ ਜੋਗਿੰਦਰਪਾਲ ਸਿੰਘ ਜੀ ਜੱਗਾ, ਹਲਕਾ ਇੰਚਾਰਜ ਮਜੀਠਾ।
ਸਾਡਾ ਜਿਹੜਾ ਇੱਧਰ ਪ੍ਰਾਇਮਰੀ ਸਕੂਲ ਆ, ਉੱਧਰ ਜਨਰਲ ਪਰਿਵਾਰਾਂ ਦੇ ਬੱਚੇ ਨਹੀਂ ਪੜ੍ਹਦੇ। ਸਾਡੇ ਚੰਡੀਗੜ੍ਹ ਮੁਹੱਲੇ ਤੋਂ ਬੱਚੇ ਪੜ੍ਹਨ ਆਉਂਦੇ ਆ ਪ੍ਰਾਇਮਰੀ ਸਕੂਲ। ਬਹੁਤ ਸਾਰੇ ਬੱਚਿਆਂ ਦੀ ਡੈਥ ਹੋ ਚੁੱਕੀ ਆ ਸੜਕ ਪਾਰ ਕਰਦਿਆਂ ਸਮੇਂ, ਤੇ 1 ਕਿਲੋਮੀਟਰ ਸਫ਼ਰ ਪੈਂਦਾ ਆ। ਉਹ ਸਾਡੀਆਂ ਮਾਤਾਵਾਂ ਦੇ ਬੱਚੇ ਐਕਸੀਡੈਂਟ ਨਾਲ ਮਾਰੇ ਗਏ ਆ, ਕਈਆਂ ਬੱਚਿਆਂ ਨੂੰ ਸੱਟਾਂ ਲੱਗ ਗਈਆਂ। ਰੱਬ ਦਾ ਵਾਸਤਾ ਜੇ, ਉਹ ਪ੍ਰਾਇਮਰੀ ਸਕੂਲ ਚੰਡੀਗੜ੍ਹ ਮੁਹੱਲੇ 'ਚ ਬਣਾ ਦਿਓ, ਮਾਵਾਂ ਦੇ ਪੁੱਤ ਨਾ ਮਰਨ ਨਿੱਕੇ ਨਿੱਕੇ।
ਅੱਜ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਬਲਜਿੰਦਰ ਸਾਂਧਾ ਜੀ ਬੋਲ ਕੇ ਗਏ ਨੇ, ਮਥਰੇਵਾਲ ਸਾਹਿਬ, ਭੱਟੀ ਸਾਹਿਬ ਸਾਰੇ ਆਏ ਨੇ। ਮੈਂ ਧੰਨਵਾਦ ਕਰਦਾ ਕਿ ਸੋਹੀ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਆ, ਅਕਾਲੀ ਦਲ ਤੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਤੁਸੀਂ ਆਮ ਆਦਮੀ ਪਾਰਟੀ ਵਿੱਚ ਅੱਜ ਜੁਆਇਨ ਕਰਨ ਜਾ ਰਹੇ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵਿਸ਼ਵਾਸ ਦਿਵਾਉਣਾ ਕਿ ਤੁਹਾਨੂੰ ਕਦੀ ਵੀ ਇਹ ਮਹਿਸੂਸ ਨਹੀਂ ਹੋਣ ਦੇਵਾਂਗਾ ਕਿ ਤੁਸੀਂ ਦੂਜੀਆਂ ਪਾਰਟੀਆਂ 'ਚੋਂ ਛੱਡ ਕੇ ਆਏ ਜੇ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਵਿੱਚ ਕੰਮ ਕਰਨ ਵਾਲੇ ਦਾ ਮੁੱਲ ਪੈਂਦਾ। ਸੋ ਮੈਨੂੰ ਆਸ ਹੈ ਕਿ ਤੁਸੀਂ ਜੁਆਇਨ ਕਰਕੇ ਤੇ ਕੰਮ ਕਰਨ ਦਾ ਤੁਹਾਨੂੰ ਪਹਿਲਾਂ ਹੀ ਸ਼ੌਂਕ ਆ।
ਜਿਹੜਾ ਸਰਦਾਰ ਸੁਖਵਿੰਦਰ ਸਿੰਘ ਸੋਹੀ ਜੀ ਨੇ ਫੈਸਲਾ ਕੀਤਾ, ਤੁਸੀਂ ਸਾਰਿਆਂ ਨੇ ਅੱਜ ਜਿਹੜਾ ਫੈਸਲਾ ਰਵਾਇਤੀ ਪਾਰਟੀਆਂ ਨੂੰ ਛੱਡ ਕੇ, ਅਕਾਲੀ ਦਲ ਤੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਤੁਸੀਂ ਸ਼ਾਮਲ ਹੋਣ ਜਾ ਰਹੇ ਹੋ। ਮੈਂ ਸਾਡੇ ਪੰਜਾਬ ਦੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੁਹਾਨੂੰ ਸਭ ਨੂੰ ਪਾਰਟੀ ਵਿੱਚ ਆਉਣ ਤੇ ਜੀ ਆਇਆਂ ਕਹਿੰਦਾ। ਜੋ ਕੁਝ ਕਹੋਗੇ ਤੁਹਾਡੇ ਪਿੰਡ ਲਈ ਕਰ ਲਾਂਗੇ, ਪਰ ਤੁਹਾਨੂੰ ਪੈਰਵਾਈ ਕਰਨੀ ਪੈਣੀ ਜੇ। ਮੇਰੀ ਸੁਣ ਲਓ ਗੱਲ, ਪੈਰਵਾਈ।
ਮੈਂ ਜੀ ਅੱਜ ਪਿੰਡ ਸੋਹੀਆਂ ਕਲਾਂ ਤੇ ਵਰਪਾਲ ਪੱਤੀ ਦੇ ਸੁਖਵਿੰਦਰ ਸਿੰਘ ਸੋਹੀ ਜੀ ਨਾਲ ਜਿੰਨੇ ਵੀ ਪਰਿਵਾਰ, ਤਕਰੀਬਨ 100 ਪਰਿਵਾਰ ਜਿਹੜਾ ਅਕਾਲੀ ਦਲ ਤੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਸਾਡੀ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖਦੇ ਹੋਏ ਅੱਜ ਸਾਡੇ ਵਿੱਚ ਜੁਆਇਨ ਕੀਤੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ ਇਹਨਾਂ ਨੇ ਡਿਵੈਲਪਮੈਂਟ ਦੇ ਕੰਮ ਕਹੇ ਆ, ਕੋਈ ਤਾਂ ਪਹਿਲੋਂ ਸੈਂਕਸ਼ਨ ਲਈ ਗਏ ਨੇ, ਹੋਰ ਜਿਹੜੇ ਰਹਿੰਦੇ ਕੰਮ ਹੈ, ਜਿਵੇਂ ਧਾਰੀਵਾਲ ਸਾਹਿਬ ਵੀ ਅੱਜ ਆਏ ਸੀ ਉਚੇਚੇ ਤੌਰ ਤੇ, ਉਹ ਦੋ ਚੀਜ਼ਾਂ ਲਈ ਉਹ ਅਪ੍ਰੈਲ ਚ ਅਨਾਉਂਸ ਕਰ ਗਏ ਆ ਵੀ 5-5 ਲੱਖ ਦਿੱਤਾ ਜਾਊਗਾ। ਆਈਟੀਆਈ ਵੱਲੋਂ ਜਿਹੜੀ ਵੀ ਇਸ ਪਿੰਡ ਦੀ ਡਿਮਾਂਡ ਹੋਊਗੀ, ਉਹ ਪਹਿਲ ਦੇ ਆਧਾਰ ਤੇ ਕੀਤੀ ਜਾਏਗੀ।
ਮੇਰਾ ਨਾਮ ਸੁਖਵਿੰਦਰ ਸਿੰਘ ਸੋਹੀ ਜੀ।
ਅੱਜ ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਕੁ ਪਰਿਵਾਰ ਸ਼ਾਮਲ ਹੋਏ ਤੁਹਾਡੀ ਅਗਵਾਈ ਦੇ ਹੇਠ?
ਤਕਰੀਬਨ ਜੀ 100 ਪਰਿਵਾਰ ਦੇ ਕਰੀਬ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ।
ਅੱਛਾ, ਮੰਤਰੀ ਸਾਹਿਬ ਆਏ ਸੀ, ਕੀ ਕੀ ਮੰਗਾਂ ਸੀ ਤੁਹਾਡੀਆਂ ਮੰਨ ਕੇ ਗਏ?
ਅਸੀਂ ਸਰਦਾਰ ਜੱਗਾ ਜੀ ਨੂੰ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਆਪਣੇ ਪਿੰਡ ਦੀਆਂ ਖਾਸ ਮੰਗਾਂ ਰੱਖੀਆਂ ਸੀ। ਇੱਕ ਸਾਡੀ ਸਭ ਤੋਂ ਵੱਡੀ ਮੰਗ ਸੀ ਵੀ ਸਾਡੇ ਸਾਂਸੀ ਪਰਿਵਾਰ ਦਾ ਜਿਹੜਾ ਸੀ, ਉਹ ਪਿੰਡ ਦੇ ਵਸਨੀਕ ਨੇ, ਵੋਟਰ ਨੇ, ਉਹਨਾਂ ਦਾ ਰਸਤਾ ਜਿਹੜਾ ਕੱਚਾ ਸੀ, ਉਹ ਪਿੰਡ ਤੋਂ ਪਛੜੇ ਪਏ ਸੀ। ਉਹ ਰਸਤੇ ਵੱਲੋਂ ਇੱਕ ਸਾਡੇ ਪਿੰਡ ਸੋਹੀਆਂ ਕਲਾਂ ਦੇ ਵਿੱਚ ਜੋ ਸਾਡੇ ਬਾਬਾ ਬਾਲਮੀਕ ਜੀ ਦੇ ਮੰਦਿਰ ਦੇ ਲਾਗੇ ਸਾਡੇ ਕੋਲ ਜਗ੍ਹਾ ਬਹੁਤ ਆ, ਪਰ ਉੱਥੇ ਕੋਈ ਸਾਡੇ ਕੋਲ ਬਹਿਣ ਖਲੋਣ ਲਈ ਕੋਈ ਜਗ੍ਹਾ ਨਹੀਂ ਸੀ ਹੈਗੀ। ਉਸ ਵਾਸਤੇ ਅਸੀਂ ਜੰਝ ਘਰ ਦੀ ਮਨਜ਼ੂਰੀ ਵਾਸਤੇ ਵੀ ਉੱਥੇ ਅਸੀਂ ਧਾਲੀਵਾਲ ਸਾਹਿਬ ਨੂੰ ਤੇ ਭਾਜੀ ਜੱਗਾ ਜੀ ਮਜੀਠੀਆ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਜਿਹੜਾ ਵੀ ਉਹਦੇ ਵਾਸਤੇ ਬਣਦੀ ਗ੍ਰਾਂਟ ਫੰਡ ਜਿਹੜਾ ਦਿੱਤਾ ਜਾਵੇ ਜੀ।
ਕੀ ਆਸ ਰੱਖਦੇ ਜੀ ਅਗਾੜੀ ਆਮ ਆਦਮੀ ਪਾਰਟੀ ਤੋਂ?
ਵੇਖੋ ਜੀ, ਇਹ ਸਾਫ਼ ਆ ਜੋ ਉਹਨਾਂ ਦੇ ਵਿਕਾਸ ਦੇ ਕੰਮ ਚੱਲਣ ਦੇ ਨੇ ਤੇ ਸੰਗਤ ਚੜ੍ਹਦੀ ਕਲਾ ਕਰੂਗੀ। ਇਹ ਸਾਡਾ ਪਿੰਡ ਬਾਦੀਵਰਪਾਲ ਸੋਹੀਆਂ ਕਲਾਂ ਅਸੀਂ ਇੱਕ ਵਿਸ਼ਵਾਸ ਦਿਵਾਉਂਦੇ ਆ ਵੀ ਆਉਣ ਵਾਲੇ 2020 ਤੋਂ 27 ਦੇ ਵਿੱਚ ਭਾਈ ਜਗਵਿੰਦਰ ਸਿੰਘ ਜੱਗਾ ਜੀ ਮਜੀਠੀਆ ਸਾਹਿਬ ਨੂੰ ਅਸੀਂ ਜਿਹੜੀ ਆ ਵੀ ਇੱਕ ਵਾਰੀ ਚੰਡੀਗੜ੍ਹ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਦੀਆਂ ਪੌੜੀਆਂ ਜਿਹੜੀਆਂ ਉਹਨਾਂ ਨੂੰ ਜ਼ਰੂਰ ਚੜ੍ਹਾਵਾਂਗੇ ਜੀ।
ਮੇਰਾ ਨਾਂ ਜੀ ਗੌਰਵ ਰੰਧਾਵਾ ਆ ਤੇ ਪਿੰਡ ਮੇਰਾ ਸੋਹੀਆਂ ਕਲਾਂ ਆ। ਅੱਜ ਇੱਕ ਬੜਾ ਵੱਡਾ ਇਕੱਠ ਹੋਇਆ ਪਿੰਡ ਸੋਹੀਆਂ ਕਲਾਂ ਤੇ ਪਿੰਡ ਬਾਦੀਵਰਪਾਲ ਦਾ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਔਰ ਸਾਡੇ ਹਲਕਾ ਇੰਚਾਰਜ ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਇਕੱਠ ਹੋਇਆ ਇਸ ਪਿੰਡ ਦੇ ਵਿੱਚ ਤੇ ਸੈਂਕੜੇ ਪਰਿਵਾਰ ਜਿਹੜੇ ਹੈਗੇ ਆ ਉਹ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਔਰ ਸਾਡੇ ਉੱਘੇ ਸਮਾਜਿਕ, ਸਾਡੇ ਪਿੰਡ ਦੇ ਸਮਾਜ ਸੇਵੀ ਸੁਖਵਿੰਦਰ ਸੋਹੀ ਜੀ, ਜਿਨ੍ਹਾਂ ਦਾ ਇਲਾਕੇ ਵਿੱਚ ਬੜਾ ਨਾਂ ਆ, ਉਹਨਾਂ ਨੇ ਵੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਸੀ ਤੇ ਅਕਾਲੀ ਦਲ ਪਾਰਟੀ, ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਨੂੰ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਔਰ ਜਿਹੜਾ ਸਾਡਾ ਇਹ ਇਕੱਠ ਆ, ਇਹ 2027 ਵਿੱਚ ਜੱਗਾ ਮਜੀਠੀਆ ਸਾਹਿਬ ਨੂੰ ਜਿੱਤ ਵੀ ਹਾਸਲ ਕਰਾਏਗਾ। ਔਰ ਸਾਡੇ ਪਿੰਡ ਦੇ ਜਿਹੜੇ ਵਿਕਾਸ ਵਾਲੇ ਕੰਮ ਕੁਝ ਹੋਣ ਵਾਲੇ ਰਹਿੰਦੇ ਸੀ, ਕਾਫੀ ਕੰਮ ਸੀ, ਉਹ ਅਸੀਂ ਮਜੀਠੀਆ ਸਾਹਿਬ ਦੇ ਸਾਹਮਣੇ, ਧਾਲੀਵਾਲ ਸਾਹਿਬ ਦੇ ਸਾਹਮਣੇ ਅਸੀਂ ਉਹ ਕੰਮ ਰੱਖੇ ਆ ਔਰ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੇ ਸਾਰੇ ਕੰਮ ਜਿਹੜੇ ਆ ਛੇਤੀ ਤੋਂ ਛੇਤੀ ਕੀਤੇ ਜਾਣਗੇ। ਅਸੀਂ ਤਹਿ ਦਿਲੋਂ ਧੰਨਵਾਦੀ ਵੀ ਆ। ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰੇ ਮੀਡੀਏ ਨੇ, ਸਾਰੇ ਭਰਾਵਾਂ ਨੇ, ਪੱਤਰਕਾਰ ਵੀਰਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਪ੍ਰੋਪਰ ਜਿਹੜਾ ਕਵਰ ਕੀਤਾ ਆ। ਤਹਿ ਦਿਲੋਂ ਧੰਨਵਾਦੀ ਵੀ ਆ ਪ੍ਰਿੰਟ ਮੀਡੀਆ ਅਤੇ ਇਲੈਕਟ੍ਰੋਨਿਕ ਮੀਡੀਆ ਦੇ।